ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Manpreet Singh Brar, ਪਿੰਡ ਰਾਈਆਂ ਵਾਲਾ। ਦੋਸਤੋ, ਮੈਂ ਹਰ ਵਾਰੀ ਤੁਹਾਡੇ ਨਾਲ ਕੋਈ ਨਾ ਕੋਈ ਨਵੀਂ ਤੋਂ ਨਵੀਂ ਜਾਣਕਾਰੀ ਸਾਂਝੀ ਕਰਦਾ ਹੁੰਦਾ। ਕਾਫੀ ਸਮਾਂ ਹੋ ਗਿਆ YouTube ਤੇ ਵੀਡੀਓ ਨਹੀਂ ਪਾਈ ਸੀ ਕੋਈ, ਉਹਦੇ ਬਾਰੇ ਵੀ ਕਾਰਨ ਦੱਸੂੰਗਾ ਤੁਹਾਨੂੰ ਕਿਉਂ ਨਹੀਂ ਪਾਈ ਸੀ। Facebook ਤੇ ਆਪਣਾ ਨਵਾਂ ਪੇਜ ਬਣਿਆ, ਨਵੇਂ ਪੇਜ ਤੇ ਆਪਣੀਆਂ ਵੀਡੀਓ ਆ ਰਹੀਆਂ, ਤੁਸੀਂ ਦੇਖ ਰਹੇ ਹੋ। ਜਿਹੜਾ ਆਪਣਾ ਦੋਸਤੋ ਪਿੰਡ ਆ ਅਰਾਈਆਂ ਵਾਲਾ ਕਲਾਂ, ਫਰੀਦਕੋਟ ਤੋਂ 7 ਕਿਲੋਮੀਟਰ ਤੇ ਆਪਣਾ ਪਿੰਡ ਆ। ਫਰੀਦਕੋਟ ਤੋਂ ਜਦੋਂ ਆਪਾਂ ਫਿਰੋਜ਼ਪੁਰ ਨੂੰ ਜਾਂਦੇ ਆ, ਰਸਤੇ ਦੇ ਵਿੱਚ ਇੱਕ ਪਿੰਡ ਆਉਂਦਾ ਪਿਪਲੀ। ਪਿਪਲੀ ਆਉਂਦਾ 5 ਕਿਲੋਮੀਟਰ ਤੇ ਪਿੰਡ ਫਰੀਦਕੋਟ ਤੋਂ। ਪਿਪਲੀ ਤੋਂ ਸ਼ਿਵਦੇ ਵਾਲੇ ਪਾਸੇ 2 ਕਿਲੋਮੀਟਰ ਤੇ ਮੇਰਾ ਪਿੰਡ ਆਉਂਦਾ ਰਾਈਆਂ ਵਾਲਾ ਕਲਾਂ। ਮੇਰਾ ਮੋਬਾਈਲ ਨੰਬਰ 9465507174, 9465407174। ਦੋਸਤੋ, ਹਰ ਵਾਰੀ ਤੁਹਾਡੇ ਨਾਲ ਮੈਂ ਨਵੀਆਂ ਤੋਂ ਨਵੀਆਂ ਵੀਡੀਓ ਪਾਉਂਦਾ ਰਹਿੰਦਾ, ਜਿਹੜੀ ਪੂਰੇ, ਜਿੱਦਾਂ ਮੈਂ ਕਹਿ ਦਾਂ, ਆਲ ਵਰਲਡ ਦੇ ਵਿੱਚ ਇੱਕ ਬੜੀ ਨਾਮੁਰਾਦ ਬਿਮਾਰੀ ਫੈਲੀ ਹੈ, ਜਿਸ ਦਾ ਨਾਮ ਹੈਗਾ ਕੈਂਸਰ। ਜਿਹੜੇ ਸਾਡੇ ਬਜ਼ੁਰਗ ਸੀਗੇ, ਇਹ ਬਿਮਾਰੀ ਦਾ ਨਾਂ ਲੈਣ ਤੋਂ ਗੁਰੇਜ਼ ਕਰਦੇ ਹੁੰਦੇ ਸੀ। ਜੇ ਅੱਜ ਦੀ ਮੈਂ ਗੱਲ ਕਰਾਂ ਤੇ ਕਾਮਨ ਜਿਹੀ ਗੱਲ ਹੋ ਗਈ ਆ, ਕਿਉਂਕਿ ਬੱਚੇ ਬੱਚੇ ਦੀ ਜ਼ਬਾਨ ਤੇ ਇਹਦਾ ਨਾਂ ਚੜ੍ਹਿਆ ਹੋਇਆ, ਕਿਉਂਕਿ ਬਿਮਾਰੀ ਜੇ ਮੈਂ ਗੱਲ ਕਰਾਂ ਪੂਰੇ ਵਰਲਡ ਦੇ ਵਿੱਚ ਪੂਰੇ ਜ਼ੋਰਾਂ ਸ਼ੋਰਾਂ ਤੇ ਫੈਲ ਰਹੀ ਆ। ਜੇ ਆਪਣੇ ਪੰਜਾਬ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਮਾਲਵਾ ਦੇ ਵਿੱਚ, ਦੁਆਬੇ ਦੇ ਵਿੱਚ ਬਹੁਤ ਸਾਰੇ ਜਿਹੜੇ ਇਹਦੇ ਕੇਸ ਸਾਹਮਣੇ ਆ ਰਹੇ ਆ। ਹਰ ਵਾਰੀ ਕੋਈ ਨਾ ਕੋਈ, ਜਿੱਦਾਂ ਮੈਂ ਕੈਮਰੇ ਦੇ ਅੱਗੇ ਕੋਈ ਨਾ ਕੋਈ ਵੀਰ ਨੂੰ ਬਿਠਾ ਕੇ ਜਾਂ ਕਿਸੇ ਭੈਣ ਨੂੰ ਬਿਠਾ ਕੇ ਜਾਣਕਾਰੀ ਸਾਂਝੀ ਕਰਦਾ ਹੁੰਦਾ ਵੀ ਲੋਕਾਂ ਨੂੰ ਅਵੇਅਰ ਕਰੀਏ, ਲੋਕਾਂ ਨੂੰ ਜਾਗਰੂਕ ਕਰੀਏ। ਅਤੇ ਕਈ ਇਦਾਂ ਦੇ ਵੀਰ ਵੀ ਹੁੰਦੇ ਆ ਫੇਸਬੁੱਕ ਤੇ, ਮੇਰੇ ਭਰਾ ਇਦਾਂ ਦੇ ਹੁੰਦੇ ਆ ਜਿਨ੍ਹਾਂ ਨੂੰ ਨੁਕਤਾਚੀਨੀ ਕਰਨ ਦੀ ਬੜੀ ਆਦਤ ਹੁੰਦੀ ਆ, ਗਰਾਊਂਡ ਲੈਵਲ ਤੇ ਕਹਿ ਦਈਏ ਜਾਂ ਫੇਸਬੁੱਕ ਤੇ ਕਹਿ ਦਈਏ ਜਾਂ ਘਰੇ ਬੈਠ ਕੇ ਕਹਿ ਦਈਏ। ਉਹਨਾਂ ਨੂੰ ਮੇਰੀ ਬੇਨਤੀ ਆ, ਉਹਨਾਂ ਨੇ ਮੇਰੇ ਨਾਲ ਕੋਈ ਸਵਾਲ ਜਵਾਬ ਕਰਨਾ ਤਾਂ ਮੇਰਾ ਪਿੰਡ ਰਾਈਆਂ ਵਾਲਾ ਕਲਾਂ, ਬੁੱਧਵਾਰ ਤੋਂ ਲੈ ਕੇ ਐਤਵਾਰ ਤੱਕ ਸਵੇਰੇ 9 ਤੋਂ 3 ਜਦੋਂ ਮੈਨੂੰ ਮਰਜ਼ੀ ਆ ਕੇ ਮਿਲ ਸਕਦੇ ਆ। ਦੇਖੋ, ਮੇਰਾ ਫਰਜ਼ ਆ ਇਨਸਾਨੀਅਤ ਤੌਰ ਤੇ ਸਹੀ ਲੋਕਾਂ ਨੂੰ ਮਾਰਗਦਰਸ਼ਨ ਦਿਖਾਉਣਾ, ਹਨਾ, ਸਹੀ ਲੋਕਾਂ ਨੂੰ ਖੁਰਾਕ ਦੱਸਣੀ, ਸਹੀ ਲੋਕਾਂ ਨੂੰ ਦਵਾਈ ਦੇਣੀ। ਇਹ ਤੁਹਾਨੂੰ ਵੀ ਪਤਾ, ਜਿਹੜੇ ਸਵਾਸ ਚੱਲਦੇ ਬੰਦੇ ਦੇ, ਉਹ ਰੱਬ ਦੀ ਮਰਜ਼ੀ ਨਾਲ ਚੱਲਦੇ ਆ। ਜੇ ਮੈਂ ਕਹਿ ਦਾਂ ਵੀ ਸਾਰੇ ਬੰਦੇ ਮੇਰੀ ਦਵਾਈ ਨਾਲ ਠੀਕ ਹੋਣਗੇ ਤਾਂ ਤੁਹਾਨੂੰ ਪਤਾ ਹਨਾ, ਸਵਾਸ ਤਾਂ ਰੱਬ ਦੇ ਹੱਥ 'ਚ ਆ। ਜੇ 100 ਬੰਦਾ ਦਵਾਈ ਲੈ ਕੇ ਜਾਂਦਾ ਤੇ ਕਈ ਵਾਰੀ ਕਿਸੇ ਤੋਂ ਦਵਾਈ ਨਹੀਂ ਪਚਦੀ, ਕਿਸੇ ਨੂੰ ਨਹੀਂ ਹਜਮ ਆਉਂਦੀ, ਕਈਆਂ ਨੂੰ ਬਿਮਾਰੀ ਜ਼ਿਆਦਾ ਵਧੀ ਹੁੰਦੀ ਆ, ਉਹਨਾਂ ਨੂੰ ਦਵਾਈ ਖਾਣ ਦੇ 2-4 ਦਿਨਾਂ ਦੇ ਵਿੱਚ ਉਹਨਾਂ ਨੂੰ ਬਿਮਾਰੀ ਠੀਕ ਨਹੀਂ ਹੁੰਦੀ। ਮੇਰੇ ਨਾਲ ਬਾਈ ਜੀ ਬੈਠੇ ਆ, ਮੈਂ ਇਹਨਾਂ ਨਾਲ ਗੱਲਬਾਤ ਕਰਾਉਂਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਜਸਵੀਰ ਸਿੰਘ, ਤੁਹਾਡਾ ਪਿੰਡ ਕਿਹੜਾ ਬਾਈ ਜੀ?
ਮੇਰਾ ਪਿੰਡ ਕੁੱਸਾ ਜੀ।
ਕੁੱਸਾ ਪਿੰਡ ਕਿੱਥੇ ਜੇ ਰਹਿ ਗਿਆ ਇਹ?
ਇਹ ਆਪਣੇ ਨਿਹਾਲ ਸਿੰਘ ਵਾਲੇ ਦੇ ਲਾਗੇ ਆ ਜੀ।
ਨਿਹਾਲ ਸਿੰਘ ਵਾਲੇ ਕੋਲੇ।
ਹਾਂ, ਮੋਗਾ ਬਰਨਾਲਾ ਰੋਡ ਤੇ ਆ।
ਮੋਗਾ ਬਰਨਾਲਾ ਰੋਡ ਤੇ। ਜਸਵੀਰ ਵੀਰੇ, ਜਦੋਂ ਤੁਸੀਂ ਮੇਰੇ ਕੋਲ ਦਵਾਈ ਲੈਣ ਆਏ ਸੀਗੇ, ਆਪਾਂ ਬਾਈਆਂ ਨੂੰ ਦੱਸੀਏ ਵੀ ਬਿਮਾਰੀ ਕਿਹੜੇ ਬੰਦੇ ਨੂੰ ਸੀ ਆਪਣੇ?
ਹਾਂਜੀ। ਮੇਰੀ ਵਾਈਫ ਨੂੰ ਸੀਗੀ।
ਤੁਹਾਡੇ ਘਰਦਿਆਂ ਨੂੰ ਬਿਮਾਰੀ ਸੀ।
ਹਾਂਜੀ।
ਕਿੰਨੀ ਉਮਰ ਸੀ ਉਹਨਾਂ ਦੀ?
ਉਹਨਾਂ ਦੀ ਹੈਗੀ ਆ ਜੀ 48 ਦੇ ਨੇੜੇ ਆ ਜੀ ਉਹ।
ਓਕੇ, 48 ਸਾਲ ਦੇ ਕਰੀਬ ਹਨਾ?
ਹਾਂਜੀ, ਹਾਂਜੀ।
ਉਮਰ ਹੋ ਗਈ ਉਹਨਾਂ ਦੀ। ਤੇ ਇਹਨਾਂ ਦੇ ਜਦੋਂ ਇਹਨਾਂ ਦੇ ਘਰਦਿਆਂ ਨੂੰ ਸਮੱਸਿਆ ਸੀਗੀ, ਉਹਨਾਂ ਦੇ ਛਾਤੀ ਦੇ ਵਿੱਚ ਸਮੱਸਿਆ ਸੀਗੀ?
ਹਾਂਜੀ, ਬ੍ਰੈਸਟ ਦੇ ਵਿੱਚ।
ਉਹਨਾਂ ਦੇ ਛਾਤੀ ਦੇ ਵਿੱਚ ਸਮੱਸਿਆ ਸੀਗੀ। ਤੇ ਉਹਨਾਂ ਦੇ ਛਾਤੀ ਦੇ ਵਿੱਚ ਸਮੱਸਿਆ ਸੀਗੀ ਤੇ ਜਦੋਂ ਇਹਨਾਂ ਨੇ ਮੇਰੇ ਤੋਂ ਦਵਾਈ ਸ਼ੁਰੂ ਕੀਤੀ, ਜੇ ਮੈਂ ਗੱਲ ਕਰਾਂ ਤੇ ਪਹਿਲੀ ਸਟੇਜ ਦੇ ਵਿੱਚ ਹਜੇ ਸਮੱਸਿਆ ਸੀਗੀ, ਇਦਾਂ ਹੀ ਸੀਗੀ ਹਜੇ?
ਹਾਂਜੀ, ਸਟਾਰਟਿੰਗ ਸੀਗੀ ਆਪਣੇ ਤੋਂ।
ਹਾਂ, ਸਟਾਰਟਿੰਗ ਦੇ ਵਿੱਚ ਇਹਨਾਂ ਨੂੰ ਪਤਾ ਲੱਗ ਗਿਆ। ਤੇ ਮੇਰੇ ਬਾਰੇ ਕਿਵੇਂ ਪਤਾ ਲੱਗਿਆ ਜਸਵੀਰ ਤੁਹਾਨੂੰ?
ਅਸੀਂ ਸਾਡੇ ਪਿੰਡ ਵੀ ਇੱਕ ਪੇਸ਼ੈਂਟ ਸੀਗਾ, ਉਹ ਵੀ ਲੈ ਕੇ ਜਾਂਦੇ ਆ ਦਵਾਈ। ਬਾਕੀ ਤੁਹਾਡੇ ਵੀਡੀਓ ਵੀ ਦੇਖੀਆਂ ਸੀਗੀਆਂ ਅਸੀਂ। ਤੇ
ਅੱਛਾ,
ਉਦੋਂ ਬਾਅਦ ਦਵਾਈ ਲਿਆ ਕੇ ਸਾਨੂੰ 10 ਕੁ ਦਿਨਾਂ ਬਾਅਦ ਸਾਨੂੰ ਪਤਾ ਲੱਗਣ ਲੱਗ ਗਿਆ।
ਪਤਾ ਲੱਗਣ ਲੱਗ ਗਿਆ ਸੀਗਾ। ਅੱਛਾ ਦੋਸਤੋ, ਜੇ ਮੈਂ ਗੱਲ ਕਰਾਂ, ਕਈ ਭਰਾ ਨਾ ਮੈਨੂੰ ਪੁੱਛਦੇ ਰਹਿੰਦੇ ਆ, ਕਮੈਂਟ ਵੀ ਕਰਦੇ ਰਹਿੰਦੇ ਆ। ਕਈ ਵਾਰੀ ਮੈਂ ਕਮੈਂਟਾਂ ਦੇ ਹੁਣ ਜਵਾਬ ਨਹੀਂ ਦਿੰਦਾ, ਮੈਂ ਵੀ ਦੱਸ ਦਿੰਦਾ, ਇਹਦਾ ਕਾਰਨ ਵੀ ਦੱਸੂਗਾ ਮੈਂ ਜਵਾਬ ਕਿਉਂ ਨਹੀਂ ਦਿੰਦਾ ਫੇਸਬੁੱਕ ਤੇ ਕਮੈਂਟਾਂ ਦੇ। ਕਈ ਭਰਾ ਪੁੱਛਣਗੇ ਵੀ ਸਾਡੇ ਕਮੈਂਟਾਂ ਦੇ ਜਵਾਬ ਨਹੀਂ ਦਿੰਦਾ ਗਾ। ਅੱਗੇ ਕਮੈਂਟਾਂ ਦੇ ਵਿੱਚ ਹੀ ਕੁਝ ਕੀ ਹੁੰਦਾ ਕੀ ਨਹੀਂ ਹੁੰਦਾ, ਉਹ ਸਾਰਾ ਕੁਝ ਤੁਹਾਨੂੰ ਮੈਂ ਅੱਜ ਵਿਸਥਾਰ ਨਾਲ ਦੱਸੂਗਾ ਇਸ ਵੀਡੀਓ ਦੇ ਵਿੱਚ। ਆਹ ਬਾਈ ਦੇ ਘਰਦਿਆਂ ਦੀ ਰਿਪੋਰਟ ਆ, ਨਵੀਂ ਕਰਾਈ ਆ ਬਾਈ ਨੂੰ। ਮੈਂ ਹਰੇਕ ਮਰੀਜ਼ ਨੂੰ ਕਹਿੰਦਾ ਹੁੰਦਾ 3 ਤੋਂ 4 ਮਹੀਨਿਆਂ ਬਾਅਦ ਦਵਾਈ ਖਾ ਕੇ ਰਿਪੋਰਟ ਕਰਾ ਲਓ। ਜਿਹੜਾ ਪਹਿਲਾਂ ਆਪਾਂ ਸਟਾਰਟਿੰਗ 'ਚ ਰਿਪੋਰਟ ਕਰਾਈ ਸੀ, ਉਹਦੇ ਵਿੱਚ ਪਹਿਲੀ ਸਟੇਜ ਤੋਂ ਸ਼ੁਰੂ ਹੋ ਗਈ ਸੀ ਬਿਮਾਰੀ। ਅੱਜ ਦੀ ਰਿਪੋਰਟ ਆ ਵੀਰੇ, ਤੁਸੀਂ ਦੱਸਣਾ, ਮੈਂ ਨਹੀਂ ਦੱਸਣਾ। ਤੁਸੀਂ ਰਿਪੋਰਟ ਵੀ ਕਰਾ ਕੇ ਲੈ ਕੇ ਆਏ ਆ, ਡਾਕਟਰ ਨੂੰ ਮਿਲ ਕੇ ਆਏ ਆ, ਕੀ ਰਿਜ਼ਲਟ ਆ ਬਾਈਆਂ ਨੂੰ ਦੱਸੋ।
ਜਮਾ ਕਲੀਅਰ ਆਈ ਆ ਜੀ।
ਬਿਮਾਰੀ ਹੈਗੀ ਆ ਜਾਂ ਨਹੀਂ?
ਨਹੀਂ ਜੀ, ਜਮਾ ਕਲੀਅਰ ਆ।
ਰਿਪੋਰਟ ਦੇ ਵਿੱਚ ਦੋਸਤੋ ਬਿਮਾਰੀ ਖਤਮ ਹੋ ਗਈ ਆ। ਜਿਹੜੀ ਨਵੀਂ ਰਿਪੋਰਟ ਕਰਾਈ ਆ ਨਾ, ਇਹਦੇ ਵਿੱਚ ਬਿਮਾਰੀ ਕਲੀਅਰ ਹੋ ਗਈ ਆ।
ਤਿੰਨ।
ਕਿਤੇ ਵੀ ਬਿਮਾਰੀ ਦਾ ਇੱਕ ਵੀ ਕਣ ਨਹੀਂ ਹੈਗਾ ਵੀ ਕਿਤੇ ਵੀ ਕਣ ਹੋਵੇ ਬਿਮਾਰੀ ਦਾ ਵੀ ਇੱਥੇ ਜੇ ਹੈਗਾ। ਤੇ ਜਦੋਂ ਦਵਾਈ ਸ਼ੁਰੂ ਕੀਤੀ ਸੀ, ਪਹਿਲੀ ਸਟੇਜ ਸੀ, ਇਹਨਾਂ ਦੇ ਘਰਦਿਆਂ ਦੀ ਛਾਤੀ ਦੇ ਵਿੱਚ ਬਿਮਾਰੀ ਸੀ ਪਹਿਲੀ ਸਟੇਜ ਦੇ ਵਿੱਚ। ਅੱਜ ਬੜੀ ਖੁਸ਼ੀ ਹੋਈ, 3 ਮਹੀਨਿਆਂ ਦੇ ਵਿੱਚ ਬਿਮਾਰੀ ਕਲੀਅਰ ਹੋ ਗਈ ਆ। ਜਿਹੜੀ ਮੇਰੀ ਦਵਾਈ ਚੱਲਣੀ ਆ, ਸਾਲ ਤੋਂ 1.5 ਸਾਲ ਚੱਲਣੀ ਆ, ਉਹ ਕਿਉਂ ਚੱਲਣੀ ਆ? ਬਿਮਾਰੀ ਦੀ ਜੜ ਖਤਮ ਕਰਨ ਵਾਸਤੇ, ਪ੍ਰੋਪਰ ਸਾਰੀ ਬਾਡੀ ਨੂੰ ਕਲੀਨ ਕਰਨ ਵਾਸਤੇ, ਵੀ ਕਿਤੇ ਕੋਈ ਉਹਦਾ ਕਣ ਨਾ ਰਹਿ ਜੇ ਅੰਦਰ ਬਾਡੀ ਦੇ ਵਿੱਚ, ਦੁਬਾਰਾ ਫੇਰ ਹਨਾ ਸਮੱਸਿਆ ਨਾ ਆਵੇ, ਤਾਂ ਕਰਕੇ ਉਹ ਇਦਾਂ ਮੇਰੀ ਦਵਾਈ ਚੱਲਣੀ ਹੁੰਦੀ ਆ। ਦੋਸਤੋ, ਮੇਰਾ ਪਹਿਲਾਂ ਵੀ ਫੇਸਬੁੱਕ ਤੇ ਇੱਕ ਪੇਜ ਬਣਿਆ ਸੀਗਾ, ਜਿਹੜਾ ਮੇਰਾ ਪੇਜ ਬਣਿਆ ਸੀਗਾ Manpreet Singh Brar ਰਾਈਆਂ ਵਾਲਾ ਫਰੀਦਕੋਟ ਦੇ ਨਾਂ ਤੇ। 5 ਤਰੀਕ ਨੂੰ ਆਪਾਂ ਤੁਹਾਡੇ ਵੀਰਾਂ ਭਰਾਵਾਂ ਦੀ ਆਪਾਂ ਸੇਵਾ ਕਰਦੇ ਹਾਂ ਦਿਨ ਰਾਤ, ਹਨਾ। 5 ਤਰੀਕ ਨੂੰ PTC news ਵੱਲੋਂ ਆਪਾਂ ਨੂੰ ਮਨੁੱਖਤਾ ਦੀ ਸੇਵਾ ਦਾ ਬੈਸਟ ਆਯੁਰਵੈਦਿਕ ਅਵਾਰਡ ਮਿਲਿਆ ਸੀਗਾ। ਕੁਝ ਸ਼ਰਾਰਤੀ ਬੰਦਿਆਂ ਨੂੰ ਜਿਹੜੀ ਆਪਣੀ ਸੇਵਾ ਉਹ ਬਰਦਾਸ਼ਤ ਨਹੀਂ ਹੋਈ। 7 ਨਵੰਬਰ ਨੂੰ ਮੇਰਾ ਪੇਜ ਹੈਕ ਹੋ ਗਿਆ। ਜਿਹੜੇ ਬੰਦਿਆਂ ਨੇ ਮੇਰਾ ਪੇਜ ਹੈਕ ਕੀਤਾ, ਉਹਨਾਂ ਨੇ ਆਪਾਂ ਨੂੰ ਬਦਨਾਮ ਕਰਨ ਵਾਸਤੇ, ਆਪਣੀ ਛਵੀ ਖਰਾਬ ਕਰਨ ਵਾਸਤੇ ਫੇਸਬੁੱਕ ਪੇਜ ਤੇ ਬੜੀਆਂ ਗੰਦੀਆਂ ਵੀਡੀਓ ਪਾਈਆਂ, ਜਿਹੜੀਆਂ ਅਸੀਂ ਪਰਿਵਾਰ 'ਚ ਬੈਠ ਕੇ ਨਹੀਂ ਵੇਖ ਸਕਦੇ ਸੀ। ਉਹ ਕਿੱਦਾਂ ਹੋਇਆ ਉਹ ਰੱਬ ਜਾਣਦਾ ਕਿਵੇਂ ਹੋਇਆ, ਉਹਨਾਂ ਦੇ ਅਸੀਂ ਸਾਡਾ ਪ੍ਰੋਸੈਸ ਵੀ ਚੱਲੀ ਜਾਂਦਾ। ਹੁਣ ਆਪਣਾ ਨਵਾਂ ਪੇਜ ਬਣਿਆ ਦੋਸਤੋ, ਜਿਹੜੀ ਹੁਣ ਮੇਰੀ ਵੀਡੀਓ ਵੇਖ ਰਹੇ ਆ ਤੁਸੀਂ, ਨਵੇਂ ਫੇਸਬੁੱਕ ਪੇਜ ਤੇ ਵੀਡੀਓ ਆਊਗੀ। ਮੇਰਾ YouTube ਤੇ ਚੈਨਲ ਬਣਿਆ ਹੋਇਆ Manpreet Singh Brar, Manpreet Singh Brar ਦੇ ਨਾਂ ਤੇ ਮੇਰਾ YouTube ਤੇ ਚੈਨਲ ਬਣਿਆ, ਉੱਥੇ ਤੁਸੀਂ ਮੇਰੇ ਨਾਲ ਜੁੜ ਸਕਦੇ ਆ। ਜਿਹੜਾ ਮੇਰਾ ਫੇਸਬੁੱਕ ਨਵਾਂ ਇਹ ਪੇਜ ਆ, ਜਿੱਥੇ ਤੁਸੀਂ ਹੁਣ ਵੀਡੀਓ ਦੇਖੋਗੇ, ਇਸ ਮੇਰੇ ਪੇਜ ਨੂੰ ਵੱਧ ਤੋਂ ਵੱਧ ਤੁਸੀਂ ਇਹਨੂੰ ਫੋਲੋ, ਮੇਰੇ ਨਾਲ ਜੁੜੋ ਤੇ ਫੋਲੋ ਕਰੋ ਮੇਰੇ ਪੇਜ ਨੂੰ। ਤੇ ਜਿਹੜੀਆਂ ਮੇਰੀਆਂ ਪੋਸਟਾਂ ਆਉਂਦੀਆਂ, ਜੇ ਮੇਰੀਆਂ ਜਾਣਕਾਰੀਆਂ ਚੰਗੀਆਂ ਲੱਗਦੀਆਂ, ਇਹਨਾਂ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਦੇਖੋ, ਮੇਰੇ ਕਹਿਣ ਦਾ ਮਕਸਦ ਹੁੰਦਾ, ਸਿਆਣੇ ਕਹਿੰਦੇ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਤੁਹਾਡੇ ਇੱਕ ਵੀਡੀਓ ਸ਼ੇਅਰ ਕਰਨ ਦੇ ਨਾਲ ਕਿਸੇ ਵੀਰ ਭੈਣ ਭਰਾ ਦੀ ਜ਼ਿੰਦਗੀ ਬਚ ਸਕਦੀ ਹੈ।
ਦੋਸਤੋ, ਮੇਰਾ ਕੋਈ ਹਸਪਤਾਲ ਜਾਂ ਦੁਕਾਨ ਨਹੀਂ ਹੈਗੀ। ਮੈਂ ਆਪਦੇ ਘਰੇ, ਆਪਦੇ ਪਰਿਵਾਰ 'ਚ ਬੈਠ ਕੇ, ਆਪਦੇ ਪਿੰਡ ਦੇ ਵਿੱਚ ਬੈਠ ਕੇ ਦਵਾਈ ਦਿੰਦਾ। ਮੇਰਾ ਪਿੰਡ ਰਾਈਆਂ ਵਾਲਾ ਕਲਾਂ। ਮੇਰਾ ਇਸ ਚੀਜ਼ ਤੇ ਕੋਈ ਬਿਜ਼ਨਸ ਨਹੀਂ ਹੈਗਾ ਗਾ। ਕਈ ਵਾਰੀ ਲੋਕੀ ਮੈਨੂੰ ਪੁੱਛਦੇ ਆ, ਵੀਰੇ ਤੁਹਾਡੀ ਕੋਈ ਦੁਕਾਨ ਆ, ਤੁਹਾਡਾ ਹਸਪਤਾਲ ਆ, ਤੁਹਾਡੇ ਨੰਬਰ ਲੱਗਦੇ ਆ? ਮੇਰੇ ਕੋਲੇ ਜਿਵੇਂ ਜਿਵੇਂ ਵੀਰ ਆਈ ਜਾਂਦੇ ਆ, ਉਵੇਂ ਉਵੇਂ ਦਵਾਈ ਲੈ ਕੇ ਤੁਰੇ ਜਾਂਦੇ ਆ। ਕਈ ਵਾਰੀ ਕਈ ਵੀਰ ਭਰਾ ਮੈਨੂੰ ਫੇਸਬੁੱਕ ਤੇ ਕਮੈਂਟ ਕਰਦੇ ਆ ਵੀ ਸਾਨੂੰ ਜਵਾਬ ਦਿਓ। ਦੋਸਤੋ, ਫੇਸਬੁੱਕ ਤੇ ਕਮੈਂਟ ਨਹੀਂ ਹੋਣੇ ਹੁਣ, ਨਾ ਜਵਾਬ ਨਹੀਂ ਦਿੱਤਾ ਜਾਣਾ। ਕਿਉਂ? ਕਈ ਵਾਰੀ ਜਵਾਬ ਦੇਣ ਦੇ ਵਿੱਚ ਹੀ ਹੈਕਰ ਪੇਜ ਨੂੰ ਹੈਕ ਕਰ ਲੈਂਦੇ ਆ। ਠੀਕ ਹੈ ਜੀ, ਪਤਾ ਨਹੀਂ ਲੱਗਦਾ ਵੀ ਉਹ ਅੱਗੋਂ ਬੰਦਾ ਸਹੀ ਆ ਜਿਹੜਾ ਸਵਾਲ ਜਵਾਬ ਕਰ ਰਿਹਾ ਜਾਂ ਗਲਤ ਆ। ਕਈ ਵਾਰੀ ਉਹਦੇ ਵਿੱਚ ਜਵਾਬ ਦੇਣ ਦੇ ਚੱਕਰ ਦੇ ਵਿੱਚ ਹੀ ਪੇਜ ਹੈਕ ਹੋ ਜਾਂਦਾ। ਠੀਕ ਹੈ ਜੀ, ਤੇ ਵੀਡੀਓ ਪਾਉਣ ਦਾ ਮਕਸਦ ਇਹੀ ਹੁੰਦਾ ਵੀ ਹਰ ਵਾਰੀ ਤੁਹਾਨੂੰ ਮੈਂ ਨਵੀਂ ਤੋਂ ਨਵੀਂ ਸੱਚੀ ਜਾਣਕਾਰੀ ਤੁਹਾਡੇ ਨਾਲ ਮੈਂ ਸਾਂਝੀ ਕਰਾਂ। ਜਿੱਦਾਂ ਇਹਨਾਂ ਦੇ ਵੀਰ ਦੀ ਜਿਹੜੀ ਹੁਣ ਘਰਦਿਆਂ ਨੂੰ ਸਮੱਸਿਆ, ਜਿੱਦਾਂ ਆਪਾਂ ਉਹ ਜਾਣਕਾਰੀ ਸਾਂਝੀ ਕੀਤੀ ਆ। ਤੁਸੀਂ ਜਿਹੜੇ ਵੀਰ ਭੈਣ ਭਰਾ ਆਪਣੇ ਵੀਡੀਓ ਵੇਖਦੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਸੁਨੇਹਾ ਕੀ ਦੇਣਾ?
ਮੈਂ ਤਾਂ ਕਹਿੰਦਾ ਜੀ ਆਓ, ਇਹਨਾਂ ਤੇ ਭਰੋਸਾ ਰੱਖੋ, ਬਹੁਤ ਵਧੀਆ ਦਵਾਈ ਦਿੰਦੇ ਆ।
ਹੋਰ ਕੋਈ ਗੱਲਬਾਤ?
ਹੋਰ ਵਧੀਆ ਢੰਗ ਨਾਲ ਸਮਝਾਉਂਦੇ ਵੀ ਆ ਜੀ। ਤੇ ਬਾਕੀ ਮੈਂ ਇਹੀ ਕਹਿੰਦਾ ਵੀ ਡਾਕਟਰਾਂ ਕੋਲੇ ਨਹੀਂ ਜਾਣਾ ਚਾਹੀਦਾ ਗਾ।
ਅੱਜ ਬਾਈ ਨੇ ਡਾਕਟਰਾਂ ਕੋਲੋਂ ਰਿਪੋਰਟ ਕਰਾਈ।
ਕੱਲ ਵੀ ਅਸੀਂ ਡਾਕਟਰਾਂ ਕੋਲੋਂ ਰਿਪੋਰਟ ਕਰਾਉਣ ਗਏ ਸੀ। ਡਾਕਟਰ ਕਹਿੰਦੇ ਵੀ ਤੁਸੀਂ ਕੀਮੋ ਕਿਉਂ ਨਹੀਂ ਲਵਾਉਂਦੇ ਗੇ? ਉਹ ਸਾਡੇ ਨਾਲ ਵੀ ਇੰਨੀ ਛੇਤੀ ਇਹ ਕਲੀਅਰ ਕਿਵੇਂ ਆ ਗਿਆ ਤੁਹਾਡਾ ਟੈਸਟ ਤੁਹਾਡਾ? ਡਾਕਟਰ ਨੇ ਵੀ ਸਾਡੇ ਨਾਲ ਬਹੁਤ ਸਵਾਲ ਕੀਤੇ ਸੀਗੇ।
ਜਦੋਂ ਬਾਈ ਟੈਸਟ ਕਰਾਉਣ ਗਿਆ ਨਾ ਡਾਕਟਰ ਦੇ ਕੋਲੇ ਦੋਸਤੋ, ਡਾਕਟਰਾਂ ਨੇ ਵੀਰ ਨੂੰ ਸਵਾਲ ਜਵਾਬ ਬੜੇ ਕੀਤੇ। ਉਹ ਕਹਿੰਦੇ ਵੀ ਤੁਸੀਂ ਕੀਮੋ ਕਿਉਂ ਨਹੀਂ ਕਰਾਈ? ਕਿਉਂਕਿ ਇਹਨੂੰ ਮੈਂ ਰੋਕਤਾ ਸੀ ਕੀਮੋ ਕਰਾਉਣ ਤੋਂ। ਜਦੋਂ ਬਿਮਾਰੀ ਆਈ, ਮੈਂ ਕਿਹਾ ਕੀਮੋ ਨਹੀਂ ਕਰਾਉਣੀ ਆਪਾਂ। 3 ਮਹੀਨਿਆਂ ਬਾਅਦ ਮੈਂ ਇਹਨੂੰ ਕਿਹਾ ਸੀ ਬਾਈ ਨੂੰ, ਆਪਾਂ 3 ਤੋਂ 4 ਮਹੀਨਿਆਂ ਬਾਅਦ ਆਪਾਂ ਰਿਪੋਰਟ ਕਰਾਉਣੀ ਆ। ਹੁਣ ਜਦੋਂ ਰਿਪੋਰਟ ਕਰਾਈ, ਰਿਪੋਰਟ ਦੇ ਵਿੱਚ ਬਿਮਾਰੀ ਕਲੀਅਰ ਆ ਗਈ। ਡਾਕਟਰ ਫੇਰ ਵੀ ਇਹਨੂੰ ਕਹਿਣੇ, ਯਾਰ ਕੀਮੋ ਕਿਉਂ ਨਹੀਂ ਤੂੰ ਕਰਾਉਂਦਾ? ਜਦੋਂ ਬਿਮਾਰੀ ਹੈ ਨਹੀਂ ਤੇ ਕੀਮੋ ਕਿਉਂ ਕਰਾਵੇ? ਜਦੋਂ ਬੰਦੇ ਦੀ ਘਰ ਦੀ ਬਿਮਾਰੀ ਕਲੀਅਰ ਹੋ ਗਈ। ਐਦਾਂ ਦੇ ਸਵਾਲ ਜਵਾਬ ਹੀ ਹੁੰਦੇ ਆ। ਮੈਂ ਸੱਚ ਬੋਲਦਾ ਇੱਥੇ ਬਹਿ ਕੇ, ਸੱਚ ਕੌੜਾ ਹੁੰਦਾ, ਤਾਂ ਹੀ ਤਾਂ ਮੇਰੇ ਪੇਜ ਹੈਕ ਹੁੰਦੇ ਆ, ਹਨਾ? ਕਿਉਂਕਿ ਮੈਂ ਜਾਣਕਾਰੀ ਸਹੀ ਦਿੰਦਾ, ਤਾਂ ਹੀ ਤਾਂ ਮੈਂ ਘਰੇ ਬਹਿ ਕੇ ਦਵਾਈ ਦਿੰਦਾ। ਕਿਉਂਕਿ ਸੱਚ ਕੌੜਾ ਹੁੰਦਾ, ਲੋਕਾਂ ਨੂੰ ਬਰਦਾਸ਼ਤ ਨਹੀਂ ਹੁੰਦਾ। ਲੋਕ ਮੀਨਿੰਗ ਤੁਸੀਂ ਸਮਝ ਹੀ ਸਕਦੇ ਹੋ ਮੈਂ ਕਿਹੜੇ ਲੋਕਾਂ ਦੀ ਗੱਲ ਕਰਦਾ, ਜਿਨ੍ਹਾਂ ਨੇ ਹਸਪਤਾਲ ਖੋਲ੍ਹੇ ਆ। ਠੀਕ ਹੈ ਜੀ, ਜਿਹੜੇ ਕੀਮੋ ਸੇਕੇ ਲਾਉਂਦੇ ਆ, ਸਾਰੇ ਮਾੜੇ ਵੀ ਨਹੀਂ ਤੇ ਸਾਰੇ ਚੰਗੇ ਵੀ ਨਹੀਂ ਹੁੰਦੇ। ਇਹ ਆਪਣੀ ਦਵਾਈ ਆ, ਇਹ ਦਵਾਈ ਆ ਆਪਣੀ ਦੋਸਤੋ, ਇਹ ਨੈਚੁਰਲ ਜੜੀ ਬੂਟੀਆਂ ਤੋਂ ਤਿਆਰ ਕੀਤੀਆਂ ਹੋਈਆਂ ਮੇਰੀਆਂ ਦਵਾਈਆਂ ਆਹ। ਠੀਕ ਹੈ ਜੀ, ਕਿਸੇ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਕੈਂਸਰ ਆ, ਬੁੱਧਵਾਰ ਤੋਂ ਲੈ ਕੇ ਐਤਵਾਰ ਤੱਕ ਤੁਸੀਂ ਮੈਨੂੰ ਸਵੇਰੇ 9 ਵਜੇ ਤੋਂ ਲੈ ਕੇ 3 ਵਜੇ ਤੱਕ ਮਿਲ ਸਕਦੇ ਆ। ਕਿਰਪਾ ਕਰਕੇ ਮਰੀਜ਼ ਦੀਆਂ ਰਿਪੋਰਟਾਂ ਲੈ ਕੇ ਮਿਲ ਸਕਦੇ ਆ, ਕਿ ਮਰੀਜ਼ ਨੂੰ ਨਾਲ ਲੈ ਕੇ ਆਉਣ ਦੀ ਕੋਈ ਲੋੜ ਨਹੀਂ। ਜਿਹੜੇ ਵੀਰ ਭੈਣ ਭਰਾ ਬਾਹਰਲੀਆਂ ਸਟੇਟਾਂ 'ਚ ਬੈਠੇ ਆ, ਜਿੱਦਾਂ ਬਾਹਰਲੇ ਦੇਸ਼ਾਂ 'ਚ ਬੈਠੇ ਆ, ਜੇ ਉਹ ਨਹੀਂ ਆ ਸਕਦੇ ਤਾਂ ਉਹ ਮੇਰੇ ਨਾਲ ਵੱਖਰਾ ਸੰਪਰਕ ਕਰ ਸਕਦੇ ਆ। ਉਹਨਾਂ ਵਾਸਤੇ ਵੱਖਰਾ ਸਿਸਟਮ ਹੈਗਾ, ਮੈਂ ਉਹ ਵੀ ਸਮਝਾ ਦੂੰਗਾ ਵੀ ਉਹਨਾਂ ਨੇ ਕੀ ਕਰਨਾ। ਜਿਹੜੇ ਬਾਹਰ ਫੋਰਨ ਦੇ ਵਿੱਚ ਰਹਿੰਦੇ ਆ ਜਾਂ ਹੋਰ ਦੂਰ ਸਟੇਟਾਂ 'ਚ ਰਹਿੰਦੇ ਆ, ਉਹਨਾਂ ਦਾ ਪ੍ਰੋਸੈਸ ਵੱਖਰਾ ਹੈਗਾ। ਠੀਕ ਹੈ ਜੀ, ਇਦਾਂ ਜਿੱਦਾਂ ਇਹਨਾਂ ਦੀ ਸਟੋਰੀ ਦੱਸੀ ਆ, ਇਦਾਂ ਇੱਕ ਸਟੋਰੀ ਹੋਰ ਸੀ। ਉਹ ਵੀ ਉਹਨਾਂ ਦਾ ਕੋਈ ਰਿਸ਼ਤੇਦਾਰ ਸੀਗਾ, ਡਾਕਟਰ ਸੀਗਾ। ਜੇ ਮੈਂ ਗੱਲ ਕਰਾਂ, ਵੀਡੀਓ ਫੇਰ ਲੰਮੀ ਚੌੜੀ ਹੋ ਜਾਊਗੀ। ਉਹ ਮਰੀਜ਼ ਮੇਰੀ ਦਵਾਈ ਨਾਲ ਠੀਕ ਹੋ ਗਿਆ। ਉਹਨਾਂ ਦੇ ਰਿਸ਼ਤੇਦਾਰ ਸੀ ਕੋਈ, ਹਸਪਤਾਲ 'ਚ ਡਾਕਟਰ ਲੱਗੇ ਸੀ। ਉਹਨਾਂ ਨੇ ਉਹਨਾਂ ਨੂੰ ਰੋਕਤਾ ਦਵਾਈ ਖਾਣ ਤੋਂ, ਕਹਿੰਦਾ ਤੂੰ ਦਵਾਈ ਕਾਹਤੋਂ ਖਾਈ ਜਾਂਦਾ? ਉਹ ਬੜੀਆਂ ਗੱਲਾਂ ਬਾਤਾਂ ਆਉਂਦੀਆਂ। ਕਦੇ ਜਿਹੜਾ ਇਸ ਲਾਈਨ ਵਾਲਾ ਬੰਦਾ ਹੋਊਗਾ, ਉਹ ਕਦੇ ਵੀ ਇਸ ਚੀਜ਼ ਨੂੰ ਅਲਾਉ ਨਹੀਂ ਕਰੂਗਾ ਕਿ ਤੁਸੀਂ ਆਯੁਰਵੈਦ ਦਵਾਈਆਂ ਜੜੀ ਬੂਟੀਆਂ ਖਾਓ।
ਦੋਸਤੋ, ਇਹ 'ਚ ਕੋਈ ਕੈਮੀਕਲ ਨਹੀਂ, ਕੋਈ ਸਟੀਰੋਇਡ ਨਹੀਂ, ਕੋਈ ਡਰੱਗ ਨਹੀਂ ਹੈਗਾ। ਬਸ ਇੱਕ ਹੀ ਬੇਨਤੀ ਆ, ਦਿਮਾਗ ਨੂੰ ਪਿੱਛੇ ਲੈ ਜਾਓ 20 ਤੋਂ 25 ਸਾਲ ਪਹਿਲਾਂ। ਆਪਣੇ ਘਰੇ ਆਪਦੇ ਮਾਤਾ ਪਿਤਾ ਨੂੰ ਪੁੱਛਿਓ ਜੋ, ਆਪਦੇ ਦਾਦਾ ਦਾਦੀ ਨੂੰ ਪੁੱਛਿਓ ਜੋ ਵੀ ਜਿਹੜੇ ਸਾਡੇ ਦਾਦੇ ਪੜਦਾਦੇ ਸੀ ਆਪਣੇ ਸਾਰਿਆਂ ਦੇ, ਉਹ ਕੀ ਖਾਂਦੇ ਹੁੰਦੇ ਸੀ ਪਹਿਲਾਂ? ਪਹਿਲਾਂ ਕਿਹੜੇ ਹਸਪਤਾਲ ਹੁੰਦੇ ਸੀ? ਪਹਿਲਾਂ ਕਿਹੜਾ ਡਾਕਟਰ ਹੁੰਦੇ ਸੀ? ਉਹ ਨੈਚੁਰਲ ਜੜੀ ਬੂਟੀਆਂ ਤੋਂ ਤਿਆਰ ਆਹੀ ਦਵਾਈਆਂ ਖਾਂਦੇ ਸੀ। ਪਿੰਡਾਂ 'ਚ ਵੈਦ ਤੇ ਹਕੀਮ ਹੁੰਦੇ ਸੀ। ਉਸ ਟਾਈਮ ਤੇ ਬਿਮਾਰੀ ਕਿੰਨੀ ਹੁੰਦੀ ਸੀ, ਉਹ ਤੁਸੀਂ ਆਪਦੇ ਦਾਦਾ ਦਾਦੀ ਤੋਂ ਜਾਂ ਆਪਦੇ ਮਾਤਾ ਪਿਤਾ ਤੋਂ ਪੁੱਛ ਸਕਦੇ ਹੋ ਵੀ ਪਹਿਲਾਂ ਬਿਮਾਰੀ ਕਿੰਨੀ ਕੁ ਹੁੰਦੀ ਸੀ ਤੇ ਉਸ ਦੇ ਮੁਕਾਬਲੇ ਅੱਜ ਬਿਮਾਰੀ ਕਿੰਨੀ ਹੈ। ਪਹਿਲਾਂ ਇਲਾਜ ਕਿੰਨਾ ਸਸਤਾ ਸੀ ਤੇ ਉਸ ਦੇ ਮੁਕਾਬਲੇ ਇਲਾਜ ਅੱਜ ਕਿੰਨਾ ਮਹਿੰਗਾ। ਮੇਰੀ ਬੇਨਤੀ ਆ ਦੋਸਤੋ, ਇੱਕ ਵਾਰ ਜਿਨ੍ਹਾਂ ਨੂੰ ਪਤਾ ਲੱਗ ਜੇ ਵੀ ਸਾਡੇ, ਮੈਂ ਪਹਿਲੀ ਗੱਲ ਤਾਂ ਇਹ ਕਹਿਣਾ ਬਾਇਓਪਸੀ ਨਾ ਕਰਾਓ, ਕੀਮੋ ਸੇਕੇ ਇਹਦਾ ਇਲਾਜ ਨਹੀਂ ਹੈਗਾ, ਆਪਰੇਸ਼ਨ ਇਹਦਾ ਇਲਾਜ ਨਹੀਂ ਹੈਗਾ, ਠੀਕ ਹੈ ਜੀ। ਇੱਕ ਵਾਰ ਦਵਾਈ ਨੂੰ ਟਰਾਈ ਕਰੋ, 20 ਤੋਂ 25 ਦਿਨਾਂ ਦੇ ਵਿੱਚ ਤੁਹਾਡੇ ਮਰੀਜ਼ ਨੂੰ ਰਿਜ਼ਲਟ ਮਿਲੂਗਾ। ਬਸ ਮੇਰੀਆਂ ਇਹ ਬੇਨਤੀਆਂ, ਇਹਨਾਂ ਨੂੰ ਪ੍ਰਵਾਨ ਕਰੋ ਜੀ। ਜੇ ਮੇਰੀਆਂ ਗੱਲਾਂ ਚੰਗੀਆਂ ਲੱਗਦੀਆਂ ਤੁਹਾਨੂੰ, ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਜੋ। ਮੇਰੇ ਪੇਜ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਲੋਕਾਂ ਤੱਕ ਮੇਰੀਆਂ ਜਾਣਕਾਰੀਆਂ ਹੋਰ ਅੱਗੇ ਦੇ ਅੱਗੇ ਗਾਂਹ ਦੀ ਗਾਂਹ ਜਾਣ, ਕਿਸੇ ਦੀ ਕੀਮਤੀ ਜ਼ਿੰਦਗੀ ਬਚ ਜੇ। ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਿਸੇ ਦੀ ਜ਼ਿੰਦਗੀ ਬਚ ਸਕਦੀ ਹੈ। ਦੋਸਤੋ, ਮੈਂ ਤੁਹਾਡਾ ਆਪਣਾ Manpreet Singh Brar, ਪਿੰਡ ਰਾਈਆਂ ਵਾਲਾ ਕਲਾਂ, ਜ਼ਿਲ੍ਹਾ ਫਰੀਦਕੋਟ। ਮੇਰਾ ਮੋਬਾਈਲ ਨੰਬਰ 9465507174। ਜੇ ਕਿਸੇ ਨੇ ਬਾਈ ਨਾਲ ਗੱਲਬਾਤ ਕਰਨੀ ਆ, ਮੈਂ ਬਾਈ ਦਾ ਨੰਬਰ ਵੀ ਬੋਲ ਦਿੰਦਾ। ਬਾਈ, ਨੰਬਰ ਬੋਲ ਦੀਂ ਆਪਦਾ।
ਮੇਰਾ ਨੰਬਰ ਹੈਗਾ 99 88310419।
ਅੱਛਾ। ਠੀਕ ਹੈ, ਜੇ ਕਿਸੇ ਨੇ ਗੱਲ ਕਰਨੀ ਹੈ, ਬਾਈ ਦਾ ਨੰਬਰ ਬੋਲਤਾ, ਬਾਈ ਨਾਲ ਵੀ ਗੱਲਬਾਤ ਕਰ ਸਕਦੇ ਹੋ। ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।